ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕੌਣ MLA ਬਣੇਗਾ, ਕਿਸ ਦੀ ਪਾਰਟੀ ਇਸ ਵਾਰ ਝੰਡਾ ਗੱਡੇਗੀ, ਹਾਲਾਂਕਿ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਉੱਥੇ ਕੁਝ ਦਿਨ ਰਹਿ ਗਏ ਨੇ, VOTING ਸ਼ੁਰੂ ਹੋ ਜਾਵੇਗੀ, ਪਰੰਤੂ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਜਿਹੜਾ ਕਿ ਉਮੀਦਵਾਰ ਮਨਦੀਪ ਸਿੰਘ ਨੂੰ ਐਲਾਨਿਆ ਗਿਆ ਹੈ ਤੇ ਸਿੰਘਾਂ ਨੇ ਉੱਥੇ ਪੱਕੇ ਡੇਰੇ ਲਾ ਲਏ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਮਨਦੀਪ ਸਿੰਘ ਨੂੰ ਜਿਤਾਉਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਹਰਪਾਲ ਸਿੰਘ ਬਲੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ, ਸਿਮਰਨਜੀਤ ਮਾਨ ਦੀ ਪਾਰਟੀ ਸਮਰਥਨ ਦਿੰਦੀ ਹੋਈ ਨਜ਼ਰ ਆ ਰਹੀ ਹੈ, ਵਿਰੋਧੀ ਪਾਰਟੀਆਂ ਲਲਕਾਰੀਆਂ ਜਾ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੰਨੀ ਬੇਸਲੀ ਹੋ ਗਈ ਕੌਮ ਸਾਡੀ। ਹਕੂਮਤ ਨੇ ਸੋਚਿਆ ਅੱਜ ਬੇਅਦਬੀ ਇੱਥੇ ਕੀਤੀ ਆ, ਸਵੇਰੇ ਦੂਜੇ ਪਿੰਡ ਕਰ ਦੋ, ਅਗਲੇ ਦਿਨ ਦੂਜੇ ਪਿੰਡ ਕਰ ਦੋ, ਤੇ ਇਹ ਪੱਠੇ ਵੱਢਦੇ ਇੱਕ ਗੱਲ ਸੋਚ ਲੈਣ ਕਿ ਯਾਰ ਇਹ ਤਾਂ ਰੋਜ਼ ਦਾ ਨਿੱਤ ਦਾ ਕੰਮ ਹੈ, ਖਹਿੜਾ ਛੱਡੋ, ਹਕੂਮਤ ਨੇ ਸਾਨੂੰ ਇੱਥੇ ਲਿਆਂਦਾ, ਫਿਰ ਕੀ ਹੈ ਯਾਰ, ਇਹ ਤਾਂ ਰੋਜ਼ ਦਾ ਕੰਮ ਹੈ। ਭਲਿਓ ਮਾਨਸੋ, ਤੁਹਾਡੀ ਜਿੰਦ, ਤੁਹਾਡੇ ਸਾਹ ਗੁਰੂ ਨੇ ਬਖਸ਼ੇ ਆ। ਕੋਈ ਤਾਂ ਕਰੋਨਾ ਨਾਲ ਮਰ ਜਾਂਦਾ, ਕੋਈ ਐਕਸੀਡੈਂਟ ਨਾਲ ਮਰ ਜਾਂਦਾ ਤੇ ਕੋਈ ਅਟੈਕ ਨਾਲ ਮਰ ਜਾਂਦਾ, ਸਾਰੇ ਮਰੀ ਜਾਂਦੇ ਆ ਤੇ ਮਰਨਾ ਹੀ ਆ। ਮਹਾਰਾਜ ਸਾਹਿਬ ਕਹਿੰਦੇ ਜੋ ਉਪਜਿਓ ਸੋ ਬਿਨਸੈ ਹੈ, ਪਰ ਉਹ ਅੱਜ ਕੇ ਕੱਲ ਕਿੰਨੇ ਅੱਜ ਮਰਨਾ, ਕਿੰਨੇ ਭਲਕੇ ਮਰਨਾ, ਗੁਰੂ ਨੂੰ ਪਤਾ ਹੈ। ਪਰ ਕਿੰਨੇ ਅਣਖ ਨਾਲ ਮਰਨਾ ਹੈ। ਇਹ ਨੇਕੀ ਤੇ ਬਦੀ ਦੀ ਜੰਗ ਹੈ ਜਿੱਥੇ ਤੁਹਾਡੇ ਕੋਲ ਆਏ ਅਸੀਂ। ਤੁਹਾਡੇ ਕੋਲ ਕੀ ਮੰਗਣ ਆਏ ਆ? ਤੁਹਾਨੂੰ ਇਹ ਨਹੀਂ ਕਿਹਾ ਵੀ ਆਪਣਾ ਬੱਚਾ ਦੇ ਦਿਓ, ਕਿਰਪਾਨ ਦੇ ਦਿਓ ਨਾਲ ਤੇ ਅਸੀਂ ਜੰਗ ਨੂੰ ਚੱਲੇ ਆ। ਤੁਹਾਨੂੰ ਇਹ ਵੀ ਨਹੀਂ ਕਿਹਾ ਕਿ ਆਓ ਤੁਹਾਡੇ ਬੱਚੇ ਨੂੰ ਅਸੀਂ ਆਹ ਮੁਕਾਬਲੇ 'ਚ ਜਾ ਕੇ ਤੋਪ ਚਲਾ ਕੇ ਤੇ ਇਹਨੂੰ ਪਤਾ ਨਹੀਂ ਕੀ ਹੋ ਜਾਣਾ ਹੈ। ਭੈਣੋ, ਤੁਸੀਂ ਸੋਫਿਆਂ ਤੇ ਬੈਠੀਆਂ ਏਸੀਆਂ ਵਾਲੇ ਕਮਰਿਆਂ 'ਚ, ਤੁਹਾਡੇ ਵਾਸਤੇ ਸੰਦੀਪ ਸਿੰਘ ਸਨੀ ਨੇ ਕੁਰਬਾਨੀ ਕੀਤੀ ਹੈ, ਤੁਹਾਡੇ ਵਾਸਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੁਰਬਾਨੀਆਂ ਕੀਤੀਆਂ, ਤੁਹਾਡੇ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ IPS ਦਾ ਅਹੁਦਾ ਛੱਡਿਆ ਹੈ, ਤੁਹਾਡੇ ਵਾਸਤੇ ਅੰਮ੍ਰਿਤਪਾਲ ਸਿੰਘ ਕਹਿੰਦਾ ਨਸ਼ਾ ਬੰਦ ਕਰਾ ਕੇ ਅੰਮ੍ਰਿਤ ਸੰਚਾਰ ਕਰਾਉਣਾ, ਤੇ ਉਹ ਵੀ ਅੱਜ ਸਲਾਖਾਂ ਦੇ ਪਿੱਛੇ ਹੈ। ਕੀ ਤੁਹਾਨੂੰ ਕਦੀ ਇਹਨਾਂ ਪਰਿਵਾਰਾਂ ਨੇ ਇਹ ਗੱਲ ਕਹੀ ਹੈ ਕਿ ਆਪਣਾ ਬੱਚਾ ਦੇ ਦਿਓ ਤੇ ਅਸੀਂ ਇਹਨੂੰ ਜੇਲ੍ਹ 'ਚ ਬੰਦ ਕਰਾਉਣ ਖੜਨਾ ਹੈ? ਨਹੀਂ, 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 ਉਹ ਆਪ ਹੋਏ ਆ। ਇੱਥੇ ਤੁਹਾਡੇ ਕੋਲ ਚੋਰ ਆਉਣਗੇ, ਕਿਹੜੇ? ਜਿਨ੍ਹਾਂ ਨੇ ਤੁਹਾਡੇ ਬੱਚੇ ਅੰਦਰ ਦਿੱਤੇ ਆ, ਟੋਪੀਆਂ ਵਾਲੇ ਕਹਿਣਗੇ ਸਾਨੂੰ ਵੋਟ ਪਾ ਦਿਓ, ਤੇ ਜਿਹਦਾ ਬੱਚਾ ਨਜਾਇਜ਼ ਹੀ ਚੁੱਕ ਕੇ ਅੰਦਰ ਦਿੱਤਾ ਹੋਵੇ ਉਹ ਮਾਂ ਵੋਟ ਪਾ ਦੂ ਉਹਨਾਂ ਨੂੰ। ਫਿਰ ਦੂਜੇ ਆਉਣਗੇ ਜਿਨ੍ਹਾਂ ਨੇ ਗ੍ਰੰਥ ਸਾਡਾ 15 ਚ ਬਰਗਾੜੀ ਚ ਖਿਲਾਰਿਆ ਹੈ, ਉਹ ਕਹਿਣਗੇ ਸਾਨੂੰ ਵੋਟ ਪਾ ਦਿਓ, ਤੁਸੀਂ ਪਾ ਦੋਗੇ? ਤੁਹਾਡੇ ਪਿਤਾ ਨੂੰ ਤਾਂ ਰੋੜੀਆਂ 'ਚ ਖਿਲਾਰ ਦਿੱਤਾ ਹੈ। ਫਿਰ ਇੱਕ ਜਣਾ ਉਹ ਆਊਗਾ ਫੁੱਲ ਵਾਲਾ, ਜਿਨ੍ਹਾਂ ਨੇ 800 ਲਾਸ਼ ਕਿਸਾਨਾਂ ਦੀ ਸਾਡੀ ਦਿੱਲੀ ਤੋਂ ਪੰਜਾਬ ਨੂੰ ਭੇਜੀ ਹੈ, ਉਹ ਕਹਿਣਗੇ ਵੋਟ ਪਾ ਦਿਓ ਸਾਨੂੰ। ਉਹ ਹੱਕਦਾਰ ਵੋਟ ਦੇ, ਤੁਸੀਂ ਪਾ ਦੋਗੇ? ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਵਾਰਸ ਬਣਾਇਆ ਹੈ, ਤੇ ਜ਼ਮੀਨਾਂ ਦੇ ਵਾਰਸ ਬਣਾਉਣ ਤੋਂ ਪਹਿਲਾਂ ਆਪਣੇ ਪੁੱਤ ਦਾ ਕਲੇਜਾ ਮੂੰਹ 'ਚ ਪਾਇਆ। ਪੁੱਤ ਦਾ ਕਲੇਜਾ ਮੂੰਹ 'ਚ ਪਾ ਕੇ ਗੱਲ ਕਹੀ ਕਿ ਜ਼ਮੀਨ ਨੂੰ ਪਿਆਰ ਨਾ ਕਰਿਓ, ਜ਼ਮੀਰ ਨੂੰ ਪਿਆਰ ਕਰਿਓ। ਤੇ ਅੱਜ ਜ਼ਮੀਨ ਨੂੰ ਸਾਰੇ ਪਿਆਰ ਕਰਦੇ ਆ ਤੇ ਜ਼ਮੀਰ ਨੂੰ ਕੋਈ ਪਿਆਰ ਨਹੀਂ ਕਰਦਾ। ਜੇ ਜ਼ਮੀਰ ਨੂੰ ਪਿਆਰ ਕਰਨਾ ਹੈ ਤੇ 11 ਤਰੀਕ ਨੂੰ ਸਰਦਾਰ ਸੰਦੀਪ ਸਿੰਘ ਸਨੀ ਦੇ ਹੱਕ 'ਚ ਆਇਓ ਤੇ ਵੇਖਿਓ ਧਿਆਨ ਨਾਲ ਕਿ ਉਹ ਬੈਲਟ ਪੇਪਰ ਮਸ਼ੀਨ ਜਿਹੜੀ EVM machine 14 number ਕਿੱਥੇ ਆ ਤੇ ਕਿੱਥੇ ਸੰਦੀਪ ਸਿੰਘ ਸਨੀ ਦਾ ਚੋਣ ਨਿਸ਼ਾਨ ਬਾਲਟੀ ਹੈ। ਕਿਹੜੀ ਬਾਲਟੀ? ਜਿਹਨੇ ਸੰਗਰੂਰ ਦੇ ਵਿੱਚ ਨਵਾਂ ਨਵਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਾਂਜਿਆ ਸੀ। ਮੈਂ ਤੁਹਾਨੂੰ ਇਹ ਦੱਸਣ ਲੱਗਾ ਹੈ, ਇਹ ਬਾਲਟੀ ਤੇ ਬਖਸ਼ਿਸ਼ ਹੈ। ਜੇ ਮੁੱਖ ਮੰਤਰੀ ਮਾਂਜ ਸਕਦੀ ਹੈ ਤੇ MLA ਕੀ ਚੀਜ਼ ਹੈ? ਸਤਿਕਾਰਯੋਗ ਖਾਲਸਾ ਜੀ, ਗੱਲ ਤਾਂ ਬਣਨੀ ਹੈ ਜੇ ਸਾਡੀਆਂ ਭੈਣਾਂ ਘਰ ਘਰ ਗਈਆਂ, ਜਾ ਕੇ ਗੱਲ ਕਹੀ ਕਿ ਸੰਦੀਪ ਸਿੰਘ ਸਨੀ ਤੇ ਬੜਾ ਤਸ਼ੱਦਦ ਹੋਇਆ ਹੈ। ਉਹਨੇ ਕੀ ਕੀਤਾ? ਉਹਨੇ ਜਿਹੜਾ ਕੰਮ Supreme Court, High Court, session court, lower court ਨੇ ਨਹੀਂ ਸਾਨੂੰ ਕਰਕੇ ਦਿੱਤਾ, ਬੜੀਆਂ ਅਪੀਲਾਂ ਦਲੀਲਾਂ ਕੀਤੀਆਂ ਕਿ ਸਾਡਾ ਪੁੱਤ ਨਹੀਂ ਲੱਭਦਾ, ਕਿੱਥੇ ਗਿਆ ਹੈ, ਕੌਣ ਖਾ ਗਿਆ ਹੈ, ਜ਼ਮੀਨ ਖਾ ਗਈ, ਸਮਾਨ ਖਾ ਗਿਆ। ਫਿਰ ਪਤਾ ਲੱਗਾ ਸੂਬੇ ਸਰਹੰਦ ਨੇ ਉਹਨੂੰ ਗੋਲੀਆਂ ਮਾਰਤੀਆਂ। ਫਿਰ ਕਹਤਾ ਭਸਮਾਸੁਰ ਦੈਂਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਤੇ ਭੰਡਾਰੀ ਪੁਲ ਤੇ ਰੋਜ਼ 6 ਜੂਨ ਨੂੰ ਪੁਤਲੇ ਫੂਕਦਾ ਸੀ ਸੂਰੀ, ਤੇ ਉਹ ਬੰਦੇ ਆਣ ਕੇ ਵੋਟ ਮੰਗਦੇ, ਕਹਿੰਦੇ ਸੂਰੀ ਨੂੰ ਤਾਂ ਅਸੀਂ ਪਾਰਟੀ 'ਚ ਸ਼ਾਮਲ ਕਰ ਲਿਆ ਸਰੋਪੇ ਪਾ ਕੇ। ਅਕਾਲੀ ਕੌਣ ਹੁੰਦਾ ਹੈ? ਅਕਾਲੀ ਹੁੰਦਾ ਸੰਦੀਪ ਸਿੰਘ ਸਨੀ। ਉਹ ਨਹੀਂ ਹੁੰਦਾ ਜਿਹੜਾ ਭਸਮਾਸੁਰ ਦੈਂਤ ਕਹਿਣ ਵਾਲੇ ਨੂੰ ਪਾਰਟੀ 'ਚ ਸ਼ਾਮਲ ਕਰ ਲੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਅੱਜ ਤੁਹਾਡੇ ਕੋਲ ਵੀਰ ਜਿਹੜਾ ਆਇਆ ਹਰਦੀਪ ਸਿੰਘ ਆਪਣੇ ਭਰਾ ਵਾਸਤੇ ਵੋਟ ਮੰਗਣ, ਇਹ ਇਸ ਕਰਕੇ ਆਇਆ ਕਿ ਸਾਡੀਆਂ ਨਲਾਇਕ ਸਰਕਾਰਾਂ ਨੇ ਸਾਨੂੰ ਐਜੂਕੇਸ਼ਨ ਨਹੀਂ ਦਿੱਤੀ। 2008 'ਚ ਇੱਕ ਪ੍ਰਕਾਸ਼ ਸਿੰਘ ਬਾਦਲ ਨੇ ਮੋਹਨ ਭਾਗਵਤ ਦੇ ਕਹਿਣ ਤੇ ਹੁਕਮ ਜਾਰੀ ਕੀਤਾ, ਕਹਿੰਦਾ 8ਵੀਂ ਤੱਕ ਪੰਜਾਬ 'ਚ ਕੋਈ ਬੱਚਾ ਫੇਲ ਨਹੀਂ ਕਰਨਾ। ਉਹਦਾ ਮਤਲਬ ਕੀ ਸੀ? ਸਾਡੇ ਬਜ਼ੁਰਗ ਬੜੇ ਖੁਸ਼ ਹੋਏ ਕਿ ਆਪਣੇ ਬੱਚੇ ਪਾਸ ਹੋਣੇ ਆ, ਬਾਦਲ ਸਾਹਿਬ ਕਹਿੰਦੇ ਫੇਲ ਨਹੀਂ ਹੋਣੇ। ਸਤਿਕਾਰਯੋਗ ਖਾਲਸਾ ਜੀ, ਉਦੋਂ ਤੁਹਾਡੀ ਬਰਬਾਦੀ ਦੀ ਨੀਂਹ ਰੱਖ ਦਿੱਤੀ। ਜੇ ਕਿਤੇ ਸਾਡੇ ਬੱਚੇ ਪੜ੍ਹ ਜਾਂਦੇ, ਉਹਨਾਂ ਨੇ ਅੱਜ ਇਹਨਾਂ ਦੇ ਘਰ ਜਾਣਾ ਸੀ, ਉਹਨਾਂ ਜਾ ਕੇ ਲਾਈਨਾਂ ਬੰਨ੍ਹ ਕੇ ਪਤਾ ਕੀ ਕਹਿਣਾ ਸੀ? ਅਸੀਂ ਭਾਈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਮਤਦਾਨ ਕਰਨਾ ਹੈ, 11 ਤਰੀਕ ਨੂੰ ਵੋਟ ਪਾਉਣੀ ਹੈ, ਚੋਣ ਨਿਸ਼ਾਨ ਕੀ ਹੈ, ਅਸੀਂ ਬੂਥ ਲੈਣ ਆਉਣਾ ਹੈ, ਅਸੀਂ ਚੋਣ ਨਿਸ਼ਾਨ ਦਿਓ, ਉੱਥੇ ਜਾਣਾ ਸੀ। ਇਹਨਾਂ ਨੂੰ ਸਾਡੇ ਕੋਲ ਨਹੀਂ ਸੀ ਆਉਣਾ ਪੈਣਾ। ਇਹ ਸਰਕਾਰ ਦੀ ਪਾਲਿਸੀ ਹੈ ਕਿ ਜਿਹੜੇ ਤੁਹਾਡੇ ਆਪਣੇ ਆ ਉਹ ਤੁਹਾਨੂੰ ਬਗਾਨੇ ਲੱਗਣ ਤੇ ਜਿਹੜੇ ਬਗਾਨੇ ਉਹ ਤੁਹਾਨੂੰ ਆਪਣੇ ਲੱਗਣ। ਅੱਜ ਦਿੱਲੀ ਦੇ ਦਲਾਲ ਆਉਣਗੇ ਤੇ ਜਿਹੜਾ ਪੰਥ ਦਾ ਸੇਵਾਦਾਰ ਹੈ ਉਹ ਤੁਹਾਡੀ ਕਚਹਿਰੀ 'ਚ ਨਾ ਤਾਂ ਨਸ਼ਾ ਦੇ ਸਕਦਾ ਹੈ, ਨਾ ਪੈਸਾ ਦੇ ਸਕਦਾ ਹੈ, ਨਾ ਤੁਹਾਨੂੰ 1000 ਰੁਪਏ ਦਾ ਝੂਠਾ ਲਾਰਾ ਲਾ ਸਕਦਾ ਹੈ। ਤੁਸੀਂ ਲੱਖ ਕਹੀ ਜਾਓ ਸਾਡੀ ਸੜਕ ਬਣਾ ਦੋਗੇ, ਇਹਨੇ ਕਹਿਣਾ ਨਹੀਂ। ਤੁਸੀਂ ਕਹੀ ਜਾਓਗੇ ਸਾਨੂੰ ਪੈਨਸ਼ਨ ਲਾ ਦੋਗੇ, ਇਹਨੇ ਕਹਿਣਾ ਨਹੀਂ। ਜਦੋਂ ਤੁਸੀਂ ਇਹ ਗੱਲ ਕਹੀ ਨਾ ਵੀ ਕਿਉਂ ਕਹਿੰਦਾ, ਇਹਨੇ ਕਹਿਣਾ ਮੈਂ ਸੱਚ ਬੋਲਦਾ।
ਕਿਉਂਕਿ ਜਿਨ੍ਹਾਂ ਨੇ ਹਕੂਮਤ ਕੀਤੀ ਤੇ ਕਰ ਰਹੇ ਆ, ਇਹ ਤਾਂ ਕੰਮ ਉਹਨਾਂ ਤੋਂ ਨਹੀਂ ਹੋਏ। ਇਹ ਕੰਮ ਉਦਣ ਕਰੂਗਾ ਜਿੱਦਣ ਤੁਸੀਂ ਵਿਧਾਨ ਸਭਾ 'ਚ ਭੇਜ ਦਿੱਤਾ ਨਾ, ਫਿਰ ਇਹ ਤੁਹਾਡੀ ਆਵਾਜ਼ ਉੱਥੇ ਕਹੂਗਾ ਕਿ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਥਾਣਿਆਂ 'ਚ ਰੁਲਦੀਆਂ ਐ, ਸਾਡੇ ਵੀਰਾਂ ਦੇ ਜਿਹੜੇ ਆ ਉਹ ਅੱਜ ਨਸ਼ੇ ਦੇ ਨਾਲ 80% ਪੰਜਾਬ ਦੇ ਬੱਚੇ ਜਿਹੜੇ ਨਸ਼ੇ ਨਾਲ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੇ ਆ। ਭੈਣੋ, ਨਹੀਂ ਜੇ ਤੁਹਾਨੂੰ ਹੱਸਦਾ ਵਸਦਾ ਪੰਜਾਬ ਇਹਨਾਂ ਨੇ ਰਹਿਣ ਦੇਣਾ ਤੁਹਾਡਾ। ਜੇ ਅੱਜ ਪੰਥ ਤੇ ਨੇਕੀ ਤੇ ਬਦੀ ਦੀ ਲੜਾਈ ਹੈ, ਅੱਜ ਪੰਥ ਨੂੰ ਜਿਤਾ ਦਿਓ, ਪੰਜਾਬ ਨੂੰ ਜਿਤਾ ਦਿਓ, ਦਿੱਲੀ ਨੂੰ ਹਰਾ ਦਿਓ। ਜੇ ਦਿੱਲੀ ਜਿੱਤ ਗਈ, ਤੁਹਾਡਾ ਸਿਰ ਨੀਵਾਂ ਹੋ ਜਾਣਾ ਹੈ, ਤੁਸੀਂ ਗਲੀਆਂ 'ਚ ਐਂ ਕਰਕੇ ਤੁਰਨਾ ਹੈ ਤੇ ਦਿੱਲੀ ਦੇ ਦਲਾਲਾਂ ਨੇ ਐਂ ਕਰਕੇ ਤੁਰਨਾ ਹੈ। ਤੇ ਜੇ ਤੁਸੀਂ ਪੰਥ ਨੂੰ ਜਿਤਾਤਾ ਤੇ ਦਿੱਲੀ ਦੇ ਦਲਾਲਾਂ ਨੇ ਤਿੱਤਰ ਬਣ ਜਾਣਾ ਹੈ ਤੇ ਤੁਸੀਂ ਐਂ ਕਰਕੇ ਤੁਰਨਾ ਕਿ ਅਸੀਂ ਸੰਦੀਪ ਸਿੰਘ ਸਨੀ ਨੂੰ ਜਿਤਾਇਆ। ਜਦੋਂ ਇੱਕ ਉੱਚੀ ਕਰਕੇ ਤੁਰੋਗੇ, ਇੱਕ ਚੌੜੀ ਕਰਕੇ ਤੁਰੋਗੇ। ਇਸ ਕਰਕੇ ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ, ਸਤਿਕਾਰਯੋਗ ਖਾਲਸਾ ਜੀ, ਇਹ ਆਪਣਾ ਫਰਜ਼ ਪਛਾਣ ਕੇ 11 ਤਰੀਕ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਭਾਈ ਸੰਦੀਪ ਸਿੰਘ ਸਨੀ ਨੂੰ ਜਿਤਾਉਣਾ।